ਪੱਟੀ ਹਲਕੇ ਦੇ ਆ ਲੋਕ ਤੁਸੀਂ ਦੇਖੋ ਬੰਨ ਬੰਨਣ 'ਚ ਲੱਗੇ ਹੋਏ ਨੇ, ਕਹਿੰਦੇ ਕਿ ਵੱਡੀ ਤੋਂ ਵੱਡੀ ਮੁਸੀਬਤ ਆਵੇਗੀ, ਅਸੀਂ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ।
ਜਿਹੜੇ ਆਪਣੇ ਮਾਝੇ ਵਾਲੇ ਆ, ਬਿਲਕੁਲ ਚੜ੍ਹਦੀ ਕਲਾ ਦੇ, ਢਹਿੰਦੀ ਢਹਿੰਦੀ ਕਲਾ ਵਾਲੇ ਪਾਸੇ ਜਾਂਦੇ ਨਹੀਂ ਹਨਾ। ਵੇਖੋ ਪੱਚੀ ਤੋਂ ਛੱਬੀ ਦਿਨ ਆ ਜਿਹੜੇ ਭਰਾ ਖੜੇ, ਇਹਨਾਂ ਦਾ ਝੋਨਾ ਡੁੱਬ ਚੁੱਕਿਆ ਹੁਣ।
ਸਾਰੇ ਅਸੀਂ ਇੱਥੇ ਚੌਵੀ ਘੰਟੇ ਡਿਊਟੀ ਦਿੰਦੇ ਆ, ਬੰਦੇ ਬਦਲ ਜਾਂਦੇ ਆ, ਰਾਤ ਨੂੰ ਵੀ ਰਹਿੰਦੇ ਆ, ਰਾਤ ਨੂੰ ਦਸ ਪੰਦਰਾਂ ਬੰਦੇ ਆਉਂਦੇ ਆ।
ਇੱਥੇ ਹੁਣ ਕਿੰਨੇ ਪਿੰਡ ਡੁੱਬ ਗਏ? ਪੰਦਰਾਂ ਵੀਹ ਡੁੱਬ ਗਏ।
ਪੰਦਰਾਂ ਵੀਹ ਪਿੰਡ ਡੁੱਬ ਗਏ ਆ ਤੇ ਜੇ ਇਹਨੂੰ ਰੁੜ ਗਿਆ ਤੇ ਪੰਦਰਾਂ ਵੀਹ ਹੋਰ ਡੁੱਬ ਜਾਣੇ। ਇਹ ਕੋਟਲੀ ਤੱਕ, ਬਹਾਦਰ ਨਗਰ ਸਾਰੇ ਜਾਣਾ, ਭੰਗਾਲੇ ਨੂੰ ਵੀ ਟ੍ਰੇਨ ਰੁੜ ਸਕਦੀ, ਬਹੁਤ ਜ਼ਿਆਦਾ ਨੁਕਸਾਨ ਆ।
ਬਚਾਉਣ ਦੀ ਕੋਸ਼ਿਸ਼ਾਂ ਹਾਲੇ ਵੀ ਜਾਰੀ ਹੈ Punjab ਤੇ ਇਹ ਲੋਕ ਚੜ੍ਹਦੀ ਕਲਾ ਦੇ ਵਿੱਚ ਇਸ ਝੋਨੇ ਨੂੰ ਆਪਣੇ ਬਚਾਉਣ ਦੇ ਲਈ, ਫਸਲਾਂ ਨੂੰ ਬਚਾਉਣ ਦੇ ਉੱਤੇ ਲੱਗੇ ਹੋਏ ਆ, ਕਿਉਂਕਿ ਇਸ ਥਾਂ ਤੋਂ ਜੇ ਬੰਨ ਟੁੱਟਦਾ ਹੈ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਬੰਨ ਨੂੰ ਰੋਕਣ ਦੀ ਇੰਨੀ ਜ਼ਿਆਦਾ ਤਿਆਰੀ ਇਹਨਾਂ ਨੇ ਕੀਤੀ ਹੋਈ ਆ, ਲੱਗੇ ਹੋਏ ਆ। ਇੱਕ ਮਿੰਟ ਮੈਂ ਅਸੀਂ ਤਕਰੀਬਨ ਪਿਛਲੇ ਡੇਢ ਘੰਟੇ ਤੋਂ ਇਸ ਥਾਂ ਤੇ ਆ, ਪਰ ਇੱਥੋਂ ਕੋਈ ਵੀ ਪਿੰਡ ਦਾ ਬੰਦਾ ਅਸੀਂ ਐ ਨਹੀਂ ਦੇਖਿਆ ਕਿ ਕੋਈ ਸ਼ਾਂਤ ਹੋਵੇ, ਕੋਈ ਉਦਾਸ ਬੈਠਾ ਹੋਵੇ। Punjab ਦੇ ਉੱਤੇ ਵੱਡੀ ਆਫਤ ਖੜੀ ਹੈ, ਪਰ ਫਿਰ ਵੀ Punjab ਦੇ ਲੋਕ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਵਕਤ ਉਸ ਹਲਕੇ ਦੇ ਵਿੱਚ ਖੜੇ ਆ ਜਿਸ ਹਲਕੇ ਨੇ ਹਮੇਸ਼ਾ ਉਹਨਾਂ ਦੁਸ਼ਮਣਾਂ ਨੂੰ ਰੋਕਿਆ, ਯਾਨੀ ਕਿ ਪੱਟੀ ਹਲਕੇ ਦੇ ਆ ਲੋਕ ਤੁਸੀਂ ਦੇਖੋ ਬੰਨ ਬੰਨਣ 'ਚ ਲੱਗੇ ਹੋਏ ਨੇ, ਕਹਿੰਦੇ ਕਿ ਵੱਡੀ ਤੋਂ ਵੱਡੀ ਮੁਸੀਬਤ ਆਵੇਗੀ, ਅਸੀਂ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਇਹਨਾਂ ਨੇ ਆ ਪੂਰਾ ਬੰਨ ਬੰਨਿਆ। ਪਹਿਲਾਂ ਤਾਂ ਆਹ ਤਸਵੀਰ ਦਿਖਾਈ ਜਾਵੇ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇਸ ਬੰਨ ਨੂੰ ਪੂਰਿਆ ਹੈ ਔਰ ਇਸ ਪਾਣੀ ਨੂੰ ਇਸ ਥਾਂ ਤੇ ਰੋਕ ਦਿੱਤਾ ਹੈ, ਕਿਉਂਕਿ ਇਹਨਾਂ ਲੋਕਾਂ ਦੀ ਖਾਸੀਅਤ ਰਹੀ ਹੈ, ਇਹਨਾਂ ਦੇ ਖੂਨ ਦੇ ਵਿੱਚ ਹੈ। ਜਦੋਂ ਇਤਿਹਾਸ ਪੜ੍ਹਿਆ ਜਾਂਦਾ ਪੱਟੀ ਹਲਕੇ ਦਾ ਤਾਂ ਇਹਨਾਂ ਨੇ ਸਿਕੰਦਰ ਵਰਗਿਆਂ ਨੂੰ ਰੋਕਤਾ ਸੀ। ਇਹ ਉਹ ਹਲਕਾ ਹੈ, ਇਹ ਹਲਕੇ ਦੇ ਉਹ ਲੋਕ ਨੇ ਜਿਨ੍ਹਾਂ ਨੇ ਵੱਡੇ ਵੱਡੇ ਜੋ ਕਹਿੰਦੇ ਘੁਮਾਉਂਦੇ ਨੂੰ ਦੁਨੀਆ ਜਿੱਤ ਕੇ ਆ ਰਹੇ ਸੀ, ਤਾਂ ਇਸ ਹਲਕੇ ਦੇ ਉੱਤੇ ਉਹਨਾਂ ਦੀ ਬ੍ਰੇਕਾਂ ਲਾ ਦਿੱਤੀਆਂ ਸੀ। ਤਾਂ ਇਹ ਪਾਣੀ ਇਹਨਾਂ ਲਈ ਬਹੁਤ ਛੋਟੀ ਚੀਜ਼ ਹੈ, ਹਾਲਾਂਕਿ ਨੁਕਸਾਨ ਬਹੁਤ ਵੱਡਾ ਹੋਇਆ। ਇਹਨਾਂ ਲੋਕਾਂ ਨੇ ਬਹੁਤ ਕੁਝ ਆਪਣਾ ਇਸ ਹੜ੍ਹ ਦੇ ਵਿੱਚ ਨੁਕਸਾਨ ਕਰ ਲਿਆ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਥਾਂ ਤੋਂ ਬੰਨ ਟੁੱਟਿਆ ਸੀ, ਤਾਂ ਹੁਣ ਫੇਰ ਹਾਲਾਤ ਮਾੜੇ ਬਣਦੇ ਜਾ ਰਹੇ ਆ। ਮੁੱਠਿਆਂ ਵਾਲੀ ਬੰਨ ਦੇ ਉੱਤੇ ਅਸੀਂ ਇਸ ਵਕਤ ਖੜੇ ਹਾਂ, ਜਿੱਥੇ ਦਿਨ ਰਾਤ ਟਿੱਪਰ ਚੱਲ ਰਹੇ ਨੇ। ਪੰਦਰਾਂ ਤੋਂ ਵੀਹ ਪਿੰਡਾਂ ਦੇ ਟਰੈਕਟਰ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਲਗਾਤਾਰ ਬੰਨ ਬੰਨਿਆ ਜਾ ਰਿਹਾ। ਸਰਪੰਚ ਸਾਹਿਬ ਇੱਧਰ ਆ ਜਾਓ ਤੁਸੀਂ ਔਰ ਅਸੀਂ ਗੱਲਬਾਤ ਕਰਦੇ ਹਾਂ। ਤਾਂ ਪਿੰਡ ਗਜਲ ਹੈ ਔਰ ਜਿਸ ਤਰੀਕੇ ਨਾਲ ਇਹ ਬੰਨ ਪੂਰਿਆ ਜਾ ਰਿਹਾ, ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ ਪਿੰਡ ਵਾਲੇ।
ਹਾਂਜੀ, ਪੂਰੀ ਚੜ੍ਹਦੀ ਕਲਾ ਦੇ ਵਿੱਚ ਆ।
ਹੂੰ
ਬਾਕੀ ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਜੇ।
ਜੀ।
ਤੇ ਇਹ ਬੰਨ ਅੱਜ ਛੱਬੀ ਦਿਨ ਹੋ ਗਏ ਲਗਾਤਾਰ ਸੰਗਤ ਲੱਗੀ ਆ ਦਿਨ ਰਾਤ। ਉਹ ਬਹੁਤ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ ਵਾ, ਕਿਉਂਕਿ ਇਹੋ ਜਿਹੀ ਆਫਤ ਰਲ ਮਿਲ ਕੇ ਹੀ ਨਜਿੱਠੀ ਜਾ ਸਕਦੀ ਆ।
ਤੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਰੇ ਭੈਣ ਭਰਾ ਲੱਗੇ ਹੋਏ ਆ।
ਬਹੁਤ ਸਪੀਡ ਦੇ ਨਾਲ ਲੱਗੇ ਹੋਏ ਬੰਨ ਉਧਰੋਂ ਟੁੱਟ ਚੁੱਕਿਆ, ਯਾਨੀ ਕਿ ਉਹਨੂੰ ਪੂਰਦੇ ਪਏ ਆ।
ਹਾਂਜੀ, ਪੂਰਦੇ ਪਏ, ਬੰਨ ਟੁੱਟ ਚੁੱਕਾ। ਦੋ ਹਜ਼ਾਰ ਤੇਈ ਦੇ ਵਿੱਚੋਂ ਇੱਥੋਂ ਪਾੜ ਪੈ ਗਿਆ ਸੀ। ਆਹ ਸਾਰੀ ਜ਼ਮੀਨ ਜਿਹੜੀ ਵਿਵਾਦ ਸੀ, ਇਹ ਵੀਹ ਤੋਂ ਪੱਚੀ ਫੁੱਟ ਡੂੰਘੀ ਹੋ ਗਈ ਸੀ। ਇਹਦੇ 'ਚ ਬਾਰਾਂ ਲੱਖ ਰੁਪਈਏ ਦੀ ਕੋਰੀ ਰੇਤਾ ਹੀ ਪਈ ਆ। ਤਾਂ ਜੇ ਹਾਲਾਤ ਵੇਖ ਲਓ ਵੀ ਕੀ ਆ, ਧਰਤੀ ਦੇ ਬਰਾਬਰ ਅਜੇ ਜ਼ਮੀਨ ਨਹੀਂ ਇਹ ਹੋਈ।
ਅੱਛਾ, ਹਾਂ,
ਬਾਕੀ ਇੱਥੇ ਚਲੋ ਸਾਨੂੰ ਤੇਲ ਦੀ ਆ ਪ੍ਰਸ਼ਾਸਨ ਵੱਲੋਂ, ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਮਿਲੀ ਜਾ ਰਿਹਾ, ਟਿੱਪਰ ਵੀ ਮੁਹੱਈਆ ਉਹਨਾਂ ਕਰਾਏ ਸੀ।
ਹੂੰ। ਇਧਰੋਂ ਸਾਨੂੰ ਇਹ ਸਮਝਾਇਓ, ਇਧਰੋਂ ਦਰਿਆ ਆਉਂਦਾ ਜਿਹੜਾ ਉਹ ਵਗਦਾ ਪਿਆ ਅੱਗੇ ਨੂੰ, ਇਹ ਸਾਰੇ ਤਾਂ ਖੇਤ ਹੀ ਨੇ ਵੈਸੇ ਤਾਂ।
ਹਾਂਜੀ, ਦਰਿਆ ਦਾ ਮੁੱਖ ਵਹਾਅ ਇੱਥੋਂ ਸਿੱਧਾ ਪਾਕਿਸਤਾਨ ਵਾਲੀ ਤਰਫ ਨੂੰ, ਅੱਗੇ ਪਾਕਿਸਤਾਨ, ਤੇ ਆ ਜਿਹੜੀਆਂ ਮਾਲਕੀ ਜ਼ਮੀਨਾਂ ਵਾ ਉਹ ਵੀ ਮਾਲਕੀ ਜ਼ਮੀਨਾਂ ਦੇ ਵਿੱਚ ਵਗ ਰਿਹਾ ਵਾ।
ਹੂੰ
ਇਹਨੇ ਕੀ ਕੀਤਾ, ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਇੱਕ ਛੋਟਾ ਬੰਨ ਬਣਿਆ ਹੋਇਆ ਸੀ, ਬੰਨ ਉੱਥੇ ਕਲੋਜ਼ ਕਰ ਦਿੱਤਾ।
ਹੂੰ
ਜਦੋਂ ਬੰਨ ਬਣਿਆ, ਉਹ ਆਪ ਜੀ ਜਿਹੜਾ ਬੰਨ ਬਣਿਆ ਹੋਇਆ ਸੀ ਉਹ ਦੋ ਹਜ਼ਾਰ ਤੇਈ 'ਚ ਜ਼ਿਆਦਾ ਪਾਣੀ ਆਉਣ ਕਰਕੇ ਇਹਨੂੰ ਵਹਿ ਗਿਆ।
ਹੂੰ
ਸਾਡੇ ਜਿਹੜੇ ਇੱਧਰ ਪਿੰਡ ਆ, ਅਗਲੇ ਦਾ ਬਾਰਾਂ ਤੋਂ ਚੌਦਾਂ ਪਿੰਡ ਆ ਜਿਹੜੇ ਡਿਫੈਂਸ ਦੇ ਅੰਦਰ ਆ, ਜਿਨ੍ਹਾਂ ਦੀਆਂ ਜ਼ਮੀਨਾਂ ਉਹ ਵੀਹ ਫੁੱਟ ਨਿਵਾਨ ਤੇ ਆ। ਜਦੋਂ ਇੱਥੋਂ ਬੰਨ ਟੁੱਟਾ ਤੇ ਇੰਨੀ ਸਪੀਡ ਨਾਲ ਪਾਣੀ ਗਿਆ ਵੀ ਉਹਨਾਂ ਤੋਂ ਘਰਾਂ ਦੇ ਵਿੱਚੋਂ ਨਿਕਲਣ ਦਾ ਟਾਈਮ ਨਹੀਂ ਮਿਲਿਆ।
ਹੂੰ ਠੀਕ ਹੈ। ਤਾਂ ਚੜ੍ਹਦੀ ਕਲਾ ਦੇ ਵਿੱਚੋਂ ਜੀ ਤੁਸੀਂ?
ਇੱਧਰ ਕਰੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਚੜ੍ਹਦੀ ਕਲਾ ਜੀ,
ਅਸੀਂ ਚੜ੍ਹਦੀ ਕਲਾ ਜਾ, ਅਸੀਂ ਚੜ੍ਹਦੀ ਕਲਾ।
ਹਾਂ,
ਕਿਉਂਕਿ ਵੇਖੋ ਇਹ ਜਿਹੜੇ ਆਪਣੇ ਮਾਝੇ ਵਾਲੇ ਆ ਬਿਲਕੁਲ ਚੜ੍ਹਦੀ ਕਲਾ ਦੇ, ਢੈਂਦੀ ਢੈਂਦੀ ਕਲਾ ਵਾਲੇ ਪਾਸੇ ਜਾਂਦੇ ਨਹੀਂ ਹਨਾ।
ਹੂੰ
ਵੇਖੋ ਪੱਚੀ ਤੋਂ ਛੱਬੀ ਦਿਨ ਆਹ ਜਿਹੜੇ ਭਰਾ ਖੜੇ, ਇਹਨਾਂ ਦਾ ਝੋਨਾ ਡੁੱਬ ਚੁੱਕਿਆ ਵਾ ਹੁਣ, ਠੀਕ ਆ, ਪਰ ਇਹ ਇਸੇ ਚੀਜ਼ 'ਚ ਹੀ ਲੱਗੇ
ਹੂੰ
ਛੱਬੀ ਦਿਨ ਲਗਾਤਾਰ ਹੀ ਲੱਗੇ
ਹੋਏ ਆ ਵੀ ਜ਼ਮੀਨ ਦੇ ਵਿੱਚ ਕਿਤੇ ਰੇਤਾ ਨਾ ਪੈ ਜੇ। ਝੋਨਾ ਡੁੱਬੇ ਹੋਏ ਦੇ ਬਾਵਜੂਦ ਵੀ ਅੱਜ ਆਪਦੇ ਹੌਸਲੇ ਦੇ ਨਾਲ ਲੱਗੇ ਹੋਏ ਆ, ਕਿੱਡੀ ਤਗੜੀ ਗੱਲ ਹੈ ਹਨਾ।
ਕਿੰਨੇ ਹਾਂ,
ਫਸਲ ਆਪਣੀ ਡੁੱਬ ਗਈ ਆ, ਫਿਰ ਵੀ ਆਪਾਂ ਬੰਨ ਦੇ ਉੱਤੇ ਲੱਗੇ ਹੋਏ ਆ।
ਲੱਗੇ ਹੋਏ
ਕਿੰਨੇ ਪਿੰਡਾਂ ਦੇ ਟਰੈਕਟਰ ਇੱਥੇ ਆ ਗਏ ਨੇ?
ਇੱਥੇ ਅੱਠਾਂ ਤੋਂ ਦਸਾਂ ਪਿੰਡਾਂ ਦੇ ਟਰੈਕਟਰ ਆ ਚੁੱਕੇ ਆ।
ਦਸਾਂ ਪਿੰਡਾਂ ਦੇ ਟਰੈਕਟਰ
ਹੁਣ ਮਾਝਾ ਆਉਣ ਡਿਆ, ਮਾਝੇ ਦੇ ਟਰੈਕਟਰ ਆਉਂਦੇ ਸਾਰੇ।
ਮਾਝੇ ਦੇ ਭੈਣ ਭਰਾਵਾਂ ਦਾ ਧੰਨਵਾਦ ਆ ਜਿਹੜੇ ਮਿੱਟੀ ਵੀ ਲੈ ਕੇ ਪਹੁੰਚ ਰਹੇ ਆ, ਸਾਡੇ ਨਾਲ ਪਹੁੰਚ ਰਹੇ ਆ। ਬਾਕੀ ਪਾਣੀ ਦਾ ਵਹਾਅ ਇਸ ਵਾਰ ਬਹੁਤ ਜ਼ਿਆਦਾ ਵਾ ਤੇ ਫਸਲਾਂ ਡੁੱਬ ਚੁੱਕੀਆਂ ਸਾਰਿਆਂ ਭੈਣ ਭਰਾਵਾਂ ਦੀਆਂ। ਸਾਡੇ ਕੋਲੇ ਬੋਲਣ ਲਈ ਲਫ਼ਜ਼ ਨਹੀਂ ਹੈਗੇ, ਮਨ ਭਰਿਆ ਪਿਆ ਏ ਵੀ ਕੀ ਬੋਲ ਸਕੀਏ।
ਬਹੁਤ ਮਨ ਤੁਹਾਡਾ ਵੀ ਉਦਾਸ ਲੱਗ ਰਿਹਾ, ਫਸਲ ਡੁੱਬ ਗਈ ਸਾਰੀ।
ਬਹੁਤ ਦਸ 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 ਸਮਾਨ, ਜ਼ਮੀਨ ਜਿਹੜੀ ਸਾਰੀ ਬਰਬਾਦ ਹੋ ਗਈ ਹੈ।
ਕੋਈ ਨਹੀਂ,
ਸਾਨੂੰ ਤੇਲ ਨਹੀਂ ਮਿਲਦਾ, ਕੀ
ਹੌਸਲਾ ਰੱਖਣਾ
ਹੌਸਲਾ
ਕਰੀਏ ਹੁਣ,
ਪ੍ਰਗਟ ਸਿੰਘ,
ਰੱਖਣਾ ਪੈਣਾ।
ਕਿੱਧਰ ਜਾਈਏ ਅਸੀਂ?
ਤੁਸੀਂ ਗੱਲ ਕਰੋ, ਅਰਦਾਸ ਕਰੋ,
ਵਾਹਿਗੁਰੂ ਬੋਲਣਾ।
ਗੱਲ ਬੋਲਣ ਨੂੰ ਜੀ ਨਹੀਂ ਕਰਦਾ ਭਾਜੀ।
ਵੇਖੋ ਇਹ ਹੁਣ
ਬੋਲ ਗਏ ਅਸੀਂ ਕੀ, ਸਾਡੇ ਕੋਲ ਕੋਈ ਨਾ
ਬੋਲਣ ਜੋਗੇ ਛੱਡੇ
ਪੱਚੀ ਤੋਂ ਪੱਚੀ ਤੋਂ ਛੱਬੀ ਦਿਨ ਹੋ ਗਏ ਇਸੇ ਤੇ ਲੱਗੇ ਹੋਏ ਸਾਂ ਵੀ ਫਸਲਾਂ ਬਚ ਜਾਣ, ਫਸਲਾਂ ਬਚ ਜਾਣ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਫਸਲਾਂ ਬਰਬਾਦ ਹੋ ਗਈਆਂ ਸੀ।
ਤੇਲ ਆ, ਨਾ ਕੋਈ ਲੈਣਾ ਨਾ ਦੇਣਾ। ਹਾਂ,
ਬਾਅਦ ਦੇ ਵਿੱਚ ਸਾਡੇ ਚਲੋ ਭੈਣ ਭਰਾਵਾਂ ਨੇ
ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ ਚ ਰਹੋ। ਇਹ ਤੁਹਾਡੀ ਧਰਤੀ ਉਹ ਆ ਜਿਹਨੇ ਵੱਡੇ ਵੱਡੇ ਇੱਥੇ ਰੋਕ ਲਏ।
ਉਹ ਤਾਂ ਮਾਲਕ ਹੈ ਜੀ, ਉਹਨੇ ਕਿਰਪਾ ਕਰਨੀ ਹੈ।
ਭੈਣ ਭਰਾਵਾਂ ਨੇ ਸਾਡੀ ਬਾਂਹ ਫੜੀ, ਅਸੀਂ ਕੁਛ ਰੇਤਾ ਕੱਢੀ ਤੇ ਜ਼ਮੀਨਾਂ ਆਪਦੀਆਂ ਆਬਾਦ ਕੀਤੀਆਂ ਦੋ ਹਜ਼ਾਰ ਪੱਚੀ ਦੇ ਵਿੱਚ। ਉਹ ਅੱਜ ਹਾਲਾਤ ਫਿਰ ਬਣ ਗਏ ਆ ਜੀ। ਜਿਹੜਾ ਝੋਨਾ ਵੇਖੋ, ਗੱਲ ਇਹ ਆ ਵੀ ਜ਼ਮੀਨਾਂ ਦੇ ਆਸਰੇ ਜੱਟ ਆ, ਜੇ ਜ਼ਮੀਨ ਹੀ ਨਹੀਂ ਆਪਣੇ ਕੋਲੇ ਰਹਿ ਜਾਣੀ ਤੇ ਫਿਰ ਆਪਣੇ ਪੱਲੇ ਕੀ ਹੈ ਨਾ, ਕਿਉਂਕਿ ਆਪਣੇ ਕਿਹੜਾ ਇੱਥੇ ਕੋਈ ਨੌਕਰੀਆਂ ਪੇਸ਼ਿਆਂ ਵਾਲੇ ਲੱਗੇ ਆ ਜਾਂ ਆਪਾਂ ਮੰਨ ਕੇ ਜੱਟ ਹੈ ਨਾ।
ਅਸੀਂ ਤਾਂ ਡਟੇ ਹਾਂ, ਸਾਨੂੰ ਤੇਲ ਦੀ ਪ੍ਰੋਬਲਮ, ਤੇਲ ਮਿਲੀ ਜਾਵੇ ਅਸੀਂ ਆਪਦਾ ਡਟੇ ਰਾਤ ਦਿਨ।
ਕਿੰਨੀ ਫਸਲ ਸੀ ਤੁਹਾਡੀ ਜੀ?
ਦਸ ਕਿੱਲੇ।
ਸਾਰੀ ਰੁੜ ਗਈ।
ਸਾਰੀ ਬਰਬਾਦ ਹੋ ਗਈ।
ਹਾਂਜੀ।
ਸ- ਕਰਜ਼ਾ ਵੀ ਹੋਣਾ ਸਿਰ ਤੇ, ਕਿਉਂਕਿ ਇੱਥੇ ਦਾ ਹਰ ਇੱਕ ਕਿਸਾਨ ਕਰਜ਼ਾਈ ਆ।
ਕਰਜ਼ਾ ਕਰਜ਼ਾ ਹੁੰਦਾ ਹੀ ਆ ਜੱਟ
ਲੜਕੀ ਦਾ ਵਿਆਹ ਕੀਤਾ ਜੋ ਹੋਣਾ ਜੇ, ਲੜਕੀ ਦਾ ਵਿਆਹ ਕੀਤਾ ਹੋਣਾ ਜੇ, ਕਰਜ਼ਾ ਤਾਂ ਫਿਰ ਹੁੰਦਾ ਹੀ ਹੈ ਜ਼ਿਮੀਂਦਾਰ ਤੇ ਕਰਜ਼ਾ ਨਾ ਹੋਊਗਾ ਉਹ ਜ਼ਿਮੀਂਦਾਰ ਕਾਹਦਾ?
ਹਾਂ, ਹੂੰ
ਕਰਜ਼ਾ ਚੁੱਕ ਕੇ ਸਾਰਾ ਕੰਮ ਕਰਦਾ ਕੋਈ ਵੀ ਜ਼ਿਮੀਂਦਾਰ ਆ। ਜੇ ਫਸਲ ਮਰ ਗਈ, ਬਾਅਦ ਚ ਲਾਉਣੇ ਕਿੱਥੋਂ?
ਗੱਲ ਆ
ਤੇਈ ਦੇ ਵਿੱਚ ਵੀ ਤੁਹਾਡੀ ਨੁਕਸਾਨੀ ਗਿਆ।
ਤੇ ਇਹਦੇ ਵਿੱਚ ਵੀ ਦਸ ਕਿੱਲੇ ਪੈਲੀ ਰੁੜ ਗਈ, ਬਾਅਦ ਚ ਰੇਤਾ ਪੈ ਗਈ, ਤਿੰਨ ਲੱਖ ਲਾ ਕੇ ਫਿਰ ਰੇਤਾ ਕੱਢੀ। ਉਸੇ ਟਾਈਮ ਮੇਰੇ ਪ੍ਰੋਬਲਮ ਹੋ ਗਈ, ਪੀੜ ਹੋਣ ਲੱਗ ਪਈ, ਮੇਰੇ ਸਟੈਂਡ ਪਏ ਹੋਏ ਆ।
ਪ੍ਰਿੰਸ ਵੀਰੇ, ਪ੍ਰਿੰਸ ਵੀਰੇ ਬੇਨਤੀ ਇਹ ਆ ਸਰਕਾਰਾਂ ਨੂੰ, ਕਿਉਂਕਿ ਵੇਖੋ ਜਿੰਨੇ ਵੀ ਸਾਡੇ ਸਾਰੇ ਜ਼ਿਮੀਂਦਾਰ ਸਾਰੇ ਲਿਮਟਾਂ ਚੁੱਕੀਆਂ ਹੋਈਆਂ ਵਾ, ਕੁਛ ਨਾ ਕੁਛ ਰਾਹਤ ਦੇਣੀ ਚਾਹੀਦੀ ਹੈ ਲਿਮਟਾਂ ਤੋਂ ਜਾਂ ਲਿਮਟਾਂ ਉਤਾਰਨ ਤੋਂ। ਇਹ ਇੱਕ ਦਿਨ ਵੀ ਅੱਗਾ ਪਿੱਛਾ ਹੋ ਜੇ ਤੇ ਆਪਣੇ ਨਹੀਂ ਸਰਕਾਰਾਂ ਉਸੇ ਵੇਲੇ ਜੁਰਮਾਨੇ ਲਾਉਣ ਲੱਗ ਪੈਂਦੀਆਂ। ਏਰੀਏ ਦੇ ਹਿਸਾਬ ਨਾਲ ਸਾਨੂੰ ਇੱਥੋਂ ਤੱਕ ਕੋਈ ਨਾ ਸੰਯੋਗ ਤਾਂ ਦੇਣ ਵੀ ਸਾਨੂੰ ਲਿਮਟਾਂ ਦੁਬਾਰਾ ਜਿਹੜਾ ਆਪਾਂ ਬਦਲ ਕਰਦੇ ਹਾਂ ਉਹਦੇ 'ਚ ਕੋਈ ਛੋਟ ਦਿੱਤੀ ਜਾਵੇ, ਕੋਈ ਸਾਨੂੰ ਕਰਜ਼ੇ ਦੇ ਵਿੱਚ ਛੋਟ ਕੀਤੀ ਜਾਵੇ।
ਹੂੰ
ਕਿਉਂਕਿ ਅਸੀਂ ਕਿਹੜਾ ਮੰਨ ਕੇ ਚੱਲੋ ਲਿਮਟਾਂ ਚੁੱਕ ਕੇ ਕੋਈ ਅਸੀਂ ਮੰਨ ਕੇ ਚੱਲੋ ਜੂਏ ਖੇਡੇ ਆ ਜਾਂ ਅਸੀਂ ਗਲਤ ਵਰਤੋਂ ਕੀਤੀ ਆ, ਅਸੀਂ ਤੇ ਨਾ ਜ਼ਮੀਨਾਂ 'ਤੇ ਹੀ ਲਾ ਕੇ ਲਿਮਟਾਂ ਚੁੱਕ ਕੇ ਝੋਨੇ ਲਾਏ ਆ ਤੇ ਝੋਨੇ ਫੇਰ ਰੁੜ ਗਏ ਆ ਜੀ।
ਅਸੀਂ ਤਾਂ ਸੇਵਾ ਹੀ ਕਰਨ ਦੇ।
ਚੜ੍ਹਦੀ ਕਲਾ ਚੋਂ ਜਿਸ ਤਰੀਕੇ ਨਾਲ ਲੱਗੇ, ਕਿੰਨੇ ਦਿਨ ਹੋ ਗਏ ਲੱਗੇ ਨੂੰ?
ਹਾਂਜੀ ਹਾਂਜੀ, ਚੜ੍ਹਦੀ ਸਾਨੂੰ ਜੀ ਇੱਥੋਂ ਦਸ ਪੰਦਰਾਂ ਦਿਨ ਹੋ ਗਏ ਸਾਨੂੰ ਬੰਨ ਤੇ ਸੇਵਾ ਕਰਦਿਆਂ ਨੂੰ। ਸਰਕਾਰਾਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਇਹਨਾਂ ਏਰੀਏ ਦੀ ਬਾਂਹ ਫੜੀ ਜਾਵੇ ਤੇ ਸਰਕਾਰ ਨੂੰ ਟੋਟਲ ਹੀ ਸਮੁੱਚਾ ਕਰਜ਼ਾ ਜਿੰਨਾ ਹੀ ਪਰਿਵਾਰ ਦਰਿਆ ਦੀ ਮਾਰ ਹੇਠ ਆਇਆ ਏ, ਸਾਰੇ ਹੀ ਕੱਲੇ ਕੱਲੇ ਪਰਿਵਾਰ ਨੂੰ ਪੈਸੇ ਦਿੱਤੇ ਜਾਣ, ਮਾਲ ਡੰਗਰ ਦਾ ਜੋ ਨੁਕਸਾਨ ਹੋਇਆ ਹੈ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ।
ਬਾਈ, ਤੁਹਾਡੇ ਸਾਥੀ ਬਹੁਤ ਇਸ ਵਕਤ ਉਦਾਸ ਨੇ, ਤੁਹਾਡਾ ਵੀ ਨੁਕਸਾਨ ਹੋਇਆ?
ਤੇ ਨੁਕਸਾਨ ਤਾਂ ਭਾਜੀ ਤੁਸੀਂ ਵੇਖ ਹੀ ਰਹੇ ਹੋ ਸਾਹਮਣੇ ਤੁਹਾਡੇ ਆ, ਨੁਕਸਾਨ ਤਾਂ ਸਾਰਿਆਂ ਦਾ ਹੋਇਆ, ਕਿਸੇ ਦਾ ਵੀ ਇੱਥੇ ਜਿਹੜਾ ਨੁਕਸਾਨ ਤੋਂ ਬਾਹਰ ਨਹੀਂ ਗਏ। ਇਹ ਕਰਕੇ ਵੀ ਸਰਕਾਰ ਨੂੰ ਅਪੀਲ ਆ ਵੀ ਜਿੰਨੀ ਵੀ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਂਦੀ ਉਨੀ ਕਰ ਸਕੇ।
ਸਾਰੇ ਭਰਾ ਹੀ ਆ, ਜੋ ਜਰਾ ਜੱਟ ਦੇ ਭਰਾ, ਸਾਰੇ ਭਰਾ ਹੀ ਹੁੰਦੇ ਆ।
ਧੰਨਵਾਦ।
ਹੁਣ ਲੱਗੇ ਹੋਏ ਹੋ, ਕਿੰਨੇ ਦਿਨ ਤੋਂ ਬੰਨ ਬੰਨਣ ਚ ਲੱਗੇ ਹੋਏ ਹੋ?
ਇਹ ਲਗਾਤਾਰ ਦਸ ਪੰਦਰਾਂ ਦਿਨ ਹੋ ਗਿਆ ਜੀ, ਇਹ ਲਗਾਤਾਰ ਸਟਰਗਲ ਜਾਰੀ ਆ। ਸੰਗਤਾਂ ਆਸੇ ਪਾਸੇ ਤੋਂ ਸਹਿਯੋਗ ਦੇ ਰਹੀਆਂ, ਪ੍ਰਸ਼ਾਸਨ ਵੱਲੋਂ ਜਿਹੜੀ ਆ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੱਤੀ ਗਈ।
ਸਰਪੰਚ ਸਾਹਿਬ, ਤੁਸੀਂ ਵੀ ਬਹੁਤ ਭਾਵੁਕ ਹੋਏ ਹੋ, ਕਿੰਨੀ ਜ਼ਮੀਨ ਤੁਹਾਡੀ ਨੁਕਸਾਨੀ ਗਈ?
ਚੌਦਾਂ ਏਕੜ।
ਗੀਤਾਂ ਦੇ ਵਿੱਚ ਉਵੇਂ ਗੱਲਾਂ ਉਡਾਈਆਂ ਜਾਂਦੀਆਂ, ਸਰਪੰਚਾਂ ਨੂੰ ਜ਼ਿਮੀਂਦਾਰਾਂ ਨੂੰ ਕੋਈ ਪਰਵਾਹ ਨਹੀਂ, ਪਰ ਇੱਥੇ ਆ ਕੇ ਹਾਰ ਜਾਂਦਾ ਹੈ ਕਿਸਾਨ।
ਗਰਾਊਂਡ ਗਰਾਊਂਡ ਲੈਵਲ ਤੇ ਜ਼ੀਰੋ ਤੋਂ ਵੇਖਣ ਫੇਰ ਆ ਪ੍ਰੋਗਰਾਮ, ਕੁਰਸੀਆਂ ਤੇ ਬੈਠ ਕੇ ਤੇ ਬੜੀਆਂ ਗੱਲਾਂ ਕਰੀਦੀਆਂ।
ਹੂੰ
ਇੱਥੇ ਵੀ ਆਉਂਦੇ ਬਹੁਤ ਵੀਰ ਆਉਂਦੇ ਆ, ਚਲੋ ਸਹਿਯੋਗ ਵੀ ਦਿੰਦੇ ਆ। ਬਾਕੀ ਜਦੋਂ ਨੁਕਸਾਨ ਹੋ ਜਾਂਦਾ ਨਾ, ਉਦੋਂ ਭਰਪਾਈ ਉਹ ਕਿਸਾਨ ਨੂੰ, ਜ਼ਿਮੀਂਦਾਰ ਨੂੰ ਨਹੀਂ ਮਿਲਦੀ।
ਜਿਵੇਂ ਆਪਣੇ
ਸਰਪੰਚ ਸਾਹਿਬ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਜੋ ਇਹ ਨੁਕਸਾਨ ਹੋਇਆ, ਬਹੁਤ ਸਾਰੀਆਂ ਕਬੀਲਦਾਰੀਆਂ ਹੁੰਦੀਆਂ, ਕੀ ਕੀ ਤੁਹਾਡੇ ਜ਼ਿਹਨ ਦੇ ਵਿੱਚ ਚੱਲ ਰਿਹਾ ਉਹਨਾਂ ਕਬੀਲਦਾਰੀਆਂ ਨੂੰ ਲੈ ਕੇ? ਬਹੁਤ ਵੱਡਾ ਨੁਕਸਾਨ ਹੋ ਗਿਆ।
ਜੋ ਦੋ ਸਾਲ ਅਜੇ ਗੱਲ ਗਾਂਹ ਕਰਨੀ ਆ ਨਾ, ਉਹ ਅੱਜ ਸਾਨੂੰ ਮਹਿਸੂਸ ਹੋਣ ਡਈ ਵੀ ਦੋ ਸਾਲਾਂ ਨੂੰ ਹੀ ਆਹ ਕੰਮ ਕਰਨਾ ਹੈ, ਸਾਲ ਨੂੰ ਆਹ ਕੰਮ ਕਰਨਾ ਹੈ, ਛੇ ਮਹੀਨਿਆਂ ਨੂੰ ਆਹ ਕੰਮ ਕਰਨਾ ਹੈ। ਕਰਨਾ ਸਿਰਫ ਫਸਲ ਤੋਂ, ਤੇ ਫਸਲ ਜਦੋਂ ਸਾਲ ਬਾਅਦ ਹੀ ਰੁੜ ਜਾਂਦੀ ਆ ਤੇ ਜ਼ਿਮੀਂਦਾਰ ਉੱਥੇ ਕੀ ਕਰੂਗਾ?
ਹੂੰ
ਜਿਵੇਂ ਆਪਣੇ ਜਿਵੇਂ ਆਪਣੇ bhagwant maan ਸਾਹਿਬ ਜਦੋਂ ਸਰਕਾਰ ਦੇ ਸੱਤਾ ਸੱਤਾ ਦੇ ਵਿੱਚ ਆਏ ਤੇ ਸਾਨੂੰ ਕਹਿੰਦੇ ਸੀ ਵੀ ਤੁਹਾਨੂੰ ਮੁਰਗੀ ਮਰੀ ਦਾ ਪੈਸਾ ਦੇਵਾਂਗੇ, ਮਰੀ ਬੱਕਰੀ ਦੇ ਪੈਸੇ ਦੇਵਾਂਗੇ। ਅੱਜ ਤੱਕ ਨਾ ਕੋਈ ਇੱਥੇ ਸਰਕਾਰ ਦਾ ਨੁਮਾਇੰਦਾ, ਨਾ ਕੋਈ ਸਰਕਾਰ, ਕੋਈ ਨਹੀਂ ਅਜੇ ਤੱਕ ਆਈ, ਕਿਸੇ ਨੇ ਸਾਡੀ ਕੋਈ ਬਾਂਹ ਨਹੀਂ ਫੜੀ।
ਨਹੀਂ ਚਲੋ ਤੇਲ ਦੀ ਮੁਹੱਈਆ
ਨਹੀਂ ਨਹੀਂ,
ਜੀ
ਹੋਇਆ ਵਾ, ਤੇਲ
ਇਹਦੇ 'ਚ ਇੱਕ
ਛੇ ਹਜ਼ਾਰ ਰੁਪਈਆ
ਮੁਹੱਈਆ ਹੋਇਆ ਨਾ, ਜਿਹੜੀ ਗੱਲ
ਗੱਲ ਆ,
ਜਿਹੜਾ ਛੇ ਹਜ਼ਾਰ ਰੁਪਈਆ ਕੋਈ ਚੀਜ਼ ਥੋੜਾ ਸੈਂਟਰ ਸਰਕਾਰ ਨੂੰ ਦੇਣਾ ਚਾਹੀਦਾ ਵਾ।
ਹੈ। ਹਾਂ, ਤੇਲ
Punjab ਸਰਕਾਰ ਜੋ ਕੁਛ ਆਪਦੇ ਕੋਲੋਂ
ਇਹਦੇ ਵਿੱਚ
ਜੀ।
ਦੇ ਦਿੱਤੀ ਆ।
ਮੈਂ ਇੱਕ ਗੱਲ ਐਡ ਕਰਨੀ ਚਾਹੁੰਦਾ। ਚਲੋ ਪ੍ਰਸ਼ਾਸਨ ਵੱਲੋਂ ਸਾਨੂੰ ਤੇਲ ਸਭ ਤੋਂ ਵੱਡੀ ਮਦਦ ਹੀ ਤੇਲ ਦੀ, ਟਿੱਪਰਾਂ ਦੀ, ਉਹ ਸਾਨੂੰ ਮਿਲ ਰਹੀ ਆ। ਜਿਹੜਾ ਸਾਡੇ ਇਲਾਕੇ ਦਾ ਮੰਤਰੀ ਆ, ਉਹ ਹਰ ਵਕਤ ਸਾਡੇ ਨਾਲ ਆ। ਚਲੋ ਤੇਲ ਦੀ ਸਹਾਇਤਾ ਮਿਲੀ ਜਾ ਰਹੀ ਆ ਤੇ ਕੰਮ ਚੱਲ ਰਿਹਾ।
ਪਰ ਇਹ ਗੱਲਾਂ ਜਦੋਂ ਬੋਲ ਰਹੇ ਹੋ ਦਰਦ ਨਿਕਲ ਰਿਹਾ ਨਾ ਗੱਲਾਂ ਦੇ ਵਿੱਚੋਂ।
ਹੁਣ ਜਿਹਨੇ ਮਦਦ ਕੀਤੀ ਉਹਦਾ ਧੰਨਵਾਦ ਵੀ ਅਸੀਂ ਕਰਦੇ ਹਾਂ, ਜਿਹਨੇ ਨਹੀਂ
ਬੋਲਣ ਲਈ ਲਫ਼ਜ਼
ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਹਾਡੀ ਇਸ ਧਰਤੀ ਨੇ ਬਹੁਤ
ਕੀਤੀ ਉਹਨੂੰ ਕੀ ਆਖਾਂਗੇ। ਉਹ ਤਾਂ ਬਾਬੇ ਵੀਰ ਸਿੰਘ ਦੀ ਕਿਰਪਾ ਵਾ, ਐਡੀ ਨਹੀਂ ਕੋਈ ਗੱਲ ਵੀ, ਚਲੋ ਮਹਾਰਾਜ ਦਿੱਤੀ ਜਾਂਦਾ ਸਾਰਾ ਕੁਝ।
ਹੂੰ
ਇਹ ਆ ਵੀ ਪਾਣੀ ਦੀ ਮਾਰ ਸਾਨੂੰ ਜਿਹੜੀ ਇਲਾਕੇ ਨੂੰ ਪੈਂਦੀ ਆ ਨਾ, ਇਹਦਾ ਕੋਈ ਹੱਲ ਕੀਤਾ ਜਾਵੇ। ਤੇ ਜਿਹੜਾ
ਐਡਾ ਹੌਸਲਾ ਵੀ ਲੱਗੇ ਵੀ ਹੋਏ ਹੋ ਪੰਦਰਾਂ ਵੀਹ ਵੀਹ ਦਿਨਾਂ ਤੋਂ ਇਹ ਲੱਗੇ ਵੀ ਹੋਏ ਬਾਈ।
ਨਹੀਂ ਤਾਂ
ਆਵੇ ਉਹਨਾਂ ਰੁੱਖ ਪੱਟ ਪੱਟ ਕੇ ਤੇ ਜੋ ਵੀ ਜਿੰਨੇ ਜੋਗੇ ਆ।
ਬਿਲਕੁਲ, ਆ ਦੇਖੋ ਤੁਸੀਂ, ਇਹ ਬੰਨ ਨੂੰ ਰੋਕਣ ਦੀ ਇੰਨੀ ਜ਼ਿਆਦਾ ਤਿਆਰੀ ਇਹਨਾਂ ਨੇ ਕੀਤੀ ਹੋਈ ਆ, ਲੱਗੇ ਹੋਏ ਆ। ਇੱਕ ਮਿੰਟ ਮੈਂ ਅਸੀਂ ਤਕਰੀਬਨ ਪਿਛਲੇ ਡੇਢ ਘੰਟੇ ਤੋਂ ਇਸ ਥਾਂ ਤੇ ਆ, ਪਰ ਇੱਥੋਂ ਕੋਈ ਵੀ ਪਿੰਡ ਦਾ ਬੰਦਾ ਅਸੀਂ ਐ ਨਹੀਂ ਦੇਖਿਆ ਕਿ ਕੋਈ ਸ਼ਾਂਤ ਹੋਵੇ, ਕੋਈ ਉਦਾਸ ਬੈਠਾ ਹੋਵੇ। ਨੁਕਸਾਨ ਵੀ ਹੋ ਗਿਆ, ਅੱਖਾਂ 'ਚ ਹੰਝੂ ਨੇ, ਮਨਾਂ 'ਚ ਦਰਦ ਹੈ, ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਇੱਥੇ ਇਲਾਕੇ ਦੇ ਵਿੱਚ। ਪਹਿਲਾਂ ਜਿਹੇ ਹਾਲਾਤ ਬਣੇ ਇੱਥੇ ਕਦੇ?
ਹਾਂਜੀ ਹਾਂਜੀ, ਪਹਿਲੋਂ ਹੀ ਬਹੁਤ ਹੀ ਬਣੇ ਰਹੇ ਪਾਣੀ ਜੀ, ਬਹੁਤ ਬਣੇ ਰਹੇ ਆ, ਹੁਣ ਵੀ ਬਹੁਤ ਬਣੇ ਪਏ। ਇਹ ਮੁੱਠਿਆਂ ਵਾਲਾ ਜੋ ਇਲਾਕਾ ਗਜਲ ਕੇ ਪਾਸ ਬਾਰਡਰ ਏਰੀਆ ਸਾਰਾ ਸਭ, ਜੇ ਕੋਈ ਪ੍ਰੋਗਰਾਮ ਕੇ ਬਾਰਡਰ ਏਰੀਏ 'ਚ ਲੜਾਈ ਹੁੰਦੀ ਸੀ, ਸਾਨੂੰ ਆਖਣਾ ਲੈ ਜਾਓ ਸਮਾਨ ਕੱਢ ਕੇ। ਅਸੀਂ ਬਹੁਤ ਤੰਗ ਏ, ਸਾਨੂੰ ਜਿੰਨੀ ਸਹੂਲਤ ਦਿੱਤੀ ਸਾਨੂੰ ਤਗੜੇ ਦਿਓ, ਮਿਹਰਬਾਨੀ ਹੈ। ਤੇ ਬਹੁਤ ਔਖੇ ਇਲਾਕੇ ਦੇ ਵੇਖੋ ਜਾ ਕੇ, ਸਾਡਾ ਬੁਰਾ ਹਾਲ ਹੋ ਗਿਆ। ਮੁੱਠਿਆਂ ਵਾਲਾ ਗਜਲ ਪਿੰਡ ਸਭ ਡੁੱਬ ਗਿਆ।
ਜੋ ਅਰਦਾਸ ਕਰਦੇ ਆ ਬੰਨ ਨਾ ਨੁਕਸਾਨ ਹੋਵੇ, ਪਰ ਜਿਸ ਤਰੀਕੇ ਨਾਲ ਪਾਣੀ ਵੱਧ ਰਿਹਾ, ਲੱਗਦਾ ਕਿ ਇੱਥੇ ਪਾੜ ਪੈ ਸਕਦਾ ਤੇਜ਼ ਵਾਂਗ।
ਹਾਂਜੀ ਹਾਂਜੀ।
ਨਹੀਂ, ਅਜੇ ਤਾਂ ਡਟੇ ਹੋਏ, ਚੜ੍ਹਦੀ ਕਲਾ ਜਾਂ ਪ੍ਰਮਾਤਮਾ ਕਿਰਪਾ ਕਰੂਗਾ। ਜਦੋਂ ਚਲੋ ਚੰਗੇ ਕੰਮ ਨੂੰ ਲੱਗੀਏ, ਪ੍ਰਮਾਤਮਾ ਵੀ ਮਦਦ ਕਰਦਾ। ਬਾਕੀ ਆਪਦੇ ਵੱਲੋਂ ਪੂਰੀ ਕੋਸ਼ਿਸ਼, ਅੱਗੋਂ ਉਹ ਅਕਾਲ ਪੁਰਖ ਨੂੰ ਪਤਾ ਵੀ ਕੀ ਹੋਣਾ ਅਗਲਾ।
ਬਹੁਤ ਵੱਡਾ ਜੇਰਾ ਇਹਨਾਂ ਦਾ। ਹੁਣ ਮੈਂ ਇੱਕ ਵਾਰ ਪੂਰੀ ਤਸਵੀਰ ਪਿੱਛੋਂ ਦਿਖਾਉਣਾ ਕਿ ਕਿਹੜਾ ਪੂਰਾ ਬੰਨ ਇਹਨਾਂ ਨੇ ਬੰਨਿਆ ਆ। ਮੁੱਠਿਆਂ ਵਾਲੀ ਇਹ ਬੰਨ ਬੰਨਿਆ, ਤੁਸੀਂ ਦੇਖੋ ਵੱਡੇ ਵੱਡੇ ਲਿਫਾਫੇ, ਮਿੱਟੀ ਦੀਆਂ ਢਿੱਗਾਂ ਲਾ ਕੇ ਇਸ ਬੰਨ ਨੂੰ ਬਚਾ ਲਿਆ ਇਹਨਾਂ ਨੇ। ਕਿਉਂਕਿ ਇੱਕ ਪਾਸੇ ਤੁਸੀਂ ਦੇਖੋ ਇਹ ਹਾਲਾਂਕਿ ਡਰੇਨ ਦੀ ਜਿਹੜੀ ਥਾਂ ਆ ਪੂਰੀ ਸੁੱਕੀ ਪਈ ਹੈ, ਇਸੇ ਕਰਕੇ ਬਚਿਆ ਹੈ, ਪਰ ਇਧਰੋਂ ਪੂਰਾ ਹੜ੍ਹਾਂ ਦੀ ਮਾਰ ਹੈ ਪੂਰੀ। ਤੁਸੀਂ ਉਹ ਦੇਖੋ ਬਿਲਕੁਲ ਕੰਢੇ ਤੇ ਗੁਰੂ ਘਰ ਦੀ ਇਮਾਰਤ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਪਰਸਰ ਦਿਖਾਉਂਦੇ ਹਾਂ। ਤਾਂ ਹਾਲਾਂਕਿ ਬਹੁਤ ਉਚਾਈ ਦੇ ਵਿੱਚ ਆ ਉਹ, ਇੱਥੋਂ ਇੰਜ ਲੱਗ ਰਿਹਾ ਕਿ ਪਾਣੀ ਬਿਲਕੁਲ ਉਸ ਤਰੀਕੇ ਦਾ ਅੱਗੇ ਅੱਗੇ ਵੱਧ ਰਿਹਾ, ਪਰ ਇੱਥੇ ਲਿਆ ਕੇ ਇਹਨਾਂ ਨੇ ਬੰਨ ਲਾ ਦਿੱਤਾ ਔਰ ਰੋਕ ਲਿੱਤਾ। ਤੁਸੀਂ ਆਹ ਦੇਖੋ ਕਿਵੇਂ ਮਿਹਨਤਕਸ਼ ਇਹ ਲੱਗੇ ਹੋਏ ਨੇ।
ਕੀ ਨਾਮ ਹੈ ਜੀ ਤੁਹਾਡਾ? ਲੱਗੇ ਹੋਏ ਕਿੰਨੇ ਦਿਨ ਤੋਂ ਲੱਗੇ ਹੋਏ ਹੋ?
ਪ੍ਰਗਟ ਸਿੰਘ ਜੀ।
ਹੂੰ
ਸਾਨੂੰ ਪੰਦਰਾਂ ਦਿਨ ਹੋ ਗਏ ਲੱਗਿਆਂ ਨੂੰ ਜੀ, ਰੋਜ਼ ਅਸੀਂ ਆਉਣੇ ਆ।
ਅੱਛਾ,
ਇਹੋ ਅਸੀਂ ਮੰਗ ਸਰਕਾਰ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਕਰਜ਼ੇ ਮਾਫ ਕੀਤੇ ਜਾਣ, ਜਿਹੜੇ ਕਿਸਾਨਾਂ ਦੇ ਕਰਜ਼ੇ, ਜਿਨ੍ਹਾਂ ਦੇ ਝੋਨੇ ਡੁੱਬ ਗਏ, ਕਰਜ਼ੇ ਨਹੀਂ ਤਾਰ ਸਕਦੇ, ਕਰਜ਼ਾ ਹੋਰ ਵੱਧ ਜਾਣਾ। ਅਸੀਂ ਹੱਥ ਜੋੜ ਕੇ ਸਰਕਾਰ ਅੱਗੇ ਮਿੰਨਤੀ ਕਰਦੇ ਹਾਂ ਕਿ ਸਾਡੇ ਕਰਜ਼ੇ ਮਾਫ ਕੀਤੇ ਜਾਣ। ਜਿੰਨੇ ਵੀ ਆ ਟ੍ਰੇਨ ਤੋਂ ਅੱਗੇ ਪਿੱਛੇ ਗਜਲਾਂ ਦੇ, ਮੁੱਠਿਆਂ ਵਾਲੇ ਦੇ ਝੋਨੇ ਡੁੱਬੇ ਨਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਦਿਨ 'ਚ ਕਿੰਨੇ ਕਿੰਨੇ ਘੰਟੇ ਕੰਮ ਕਰ ਰਹੇ ਹੋ ਹੁਣ?
ਸਾਰੇ ਅਸੀਂ ਇੱਥੇ ਚੌਵੀ ਘੰਟੇ ਡਿਊਟੀ ਦਿੰਦੇ ਆ, ਬੰਦੇ ਬਦਲ ਜਾਂਦੇ ਆ, ਰਾਤ ਨੂੰ ਵੀ ਰਹਿੰਦੇ ਆ ਵੀ ਕੋਈ ਰੋੜ ਨਾ ਦੇਵੇ, ਇਹ ਵੀ ਡਰ ਆ ਨਾ ਕੋਈ ਰੋੜ ਨਾ ਦੇਵੇ। ਬਹੁਤ ਜ਼ਿਆਦਾ ਰਾਤ ਨੂੰ ਦਸ ਪੰਦਰਾਂ ਬੰਦੇ ਆਉਂਦੇ ਆ ਤੇ ਬਹੁਤ ਮੁਸ਼ਕਲ 'ਚ ਅਸੀਂ।
ਇੱਥੇ ਹੁਣ ਕਿੰਨੇ ਪਿੰਡ ਡੁੱਬ ਗਏ? ਪੰਦਰਾਂ ਵੀਹ ਡੁੱਬ ਗਏ ਕਿ ਜਾਂ
ਪੰਦਰਾਂ ਵੀਹ ਪਿੰਡ ਡੁੱਬ ਗਏ ਆ ਤੇ ਜੇ ਇਹਨੂੰ ਰੁੜ ਗਿਆ ਤੇ ਪੰਦਰਾਂ ਵੀਹ ਹੋਰ ਡੁੱਬ ਜਾਣੇ। ਇਹ ਕੋਟਲੀ ਤੱਕ, ਬਹਾਦਰ ਨਗਰ ਸਾਰੇ ਜਾਣਾ, ਭੰਗਾਲੇ ਨੂੰ ਵੀ ਟ੍ਰੇਨ ਰੁੜ ਸਕਦੀ ਆ। ਬਹੁਤ ਜ਼ਿਆਦਾ ਨੁਕਸਾਨ ਆ ਤੇ ਸਾਰਿਆਂ ਅੱਗੇ ਇਹੋ ਹੱਥ ਜੋੜ ਕੇ ਮਿੰਨਤ ਕਰਦੇ ਆ ਵੀ ਇੱਥੇ ਮਦਦ ਕੀਤੀ ਜਾਵੇ ਸਾਡੀ, ਅਸੀਂ ਬਹੁਤ ਮੁਸ਼ਕਲ 'ਚ ਆ।
ਤੁਹਾਡੀ ਵੀ ਫਸਲ ਨੂੰ ਨੁਕਸਾਨੀ ਗਈ?
ਹਾਂਜੀ, ਸਾਡੀ ਵੀ ਨੁਕਸਾਨੀ ਗਈ, ਪੰਜ ਕਿੱਲੇ ਨੁਕਸਾਨੀ ਗਈ ਸਾਡੀ, ਡੁੱਬ ਗਈ ਬਿਲਕੁਲ, ਕੁਛ ਨਹੀਂ ਉਹਦੇ 'ਚੋਂ ਨਿਕਲਣਾ।
ਕਿੰਨੀ ਫਸਲ ਨੁਕਸਾਨ? ਹੂੰ
ਅਜੇ ਦਰਿਆ ਦੇ ਵਿੱਚ ਪਤਾ ਨਹੀਂ ਰੇਤਾ ਹੀ ਪੈ ਜੇ ਨਿਕਲਣਾ ਗਾਂ, ਪਤਾ ਨਹੀਂ ਬਾਨੀ ਹੈ ਕਿ ਕੀ ਉਹਨਾਂ ਤਬਾਹ ਹੋਣੀ।
ਪਰ ਜਿਸ ਤਰੀਕੇ ਨਾਲ ਕਬੀਲਦਾਰੀ ਹੁੰਦੀ ਹੈ, ਫਸਲ ਤੋਂ ਕਮਾਈ ਹੁੰਦੀ ਹੈ, ਬੰਦਾ ਆਪਣੇ ਘਰ ਦੇ ਖਰਚੇ ਕੱਢਦਾ, ਉਹ ਸਭ ਕੁਝ ਮਿੱਟੀ ਫਿਰ।
ਸਭ ਕੁਝ ਮਿੱਟੀ ਹੋ ਗਿਆ ਜੀ। ਹੁਣ ਸੋਚਣ ਵਾਲੀ ਗੱਲ ਨਹੀਂ, ਸਾਨੂੰ ਅੱਗੇ ਵੀ ਨਹੀਂ ਕੁਛ ਦੀਦਾ ਹੈਂ, ਪਤਾ ਨਹੀਂ ਜ਼ਮੀਨ ਰੇਤਾ ਪੈ ਗਈ ਆ, ਕੀ ਹੋ ਗਿਆ, ਕਿਸਾਨ ਮਾਰੇ ਗਏ ਆ। ਇਹੋ ਫੇਰ ਅਸੀਂ ਹੱਥ ਜੋੜ ਕੇ ਸਰਕਾਰ ਅੱਗੇ ਇਹੋ ਮਿੰਨਤ ਕਰਦੇ ਹਾਂ ਵੀ ਸਾਡੇ ਕਰਜ਼ੇ ਮਾਫ ਕੀਤੇ ਜਾਣ।
ਅੱਛਾ, ਸਰਕਾਰ ਨੇ ਇੱਥੇ ਪ੍ਰਬੰਧ ਤਾਂ ਕਰਾਇਆ, ਪਰ ਸਰਕਾਰ ਨੇ ਇਹ ਗੱਲ ਕਹੀ ਸੀਗੀ ਕਿ ਇਸ ਵਾਰ Punjab ਨੂੰ ਹੜ੍ਹਨ ਨਹੀਂ ਦਿੱਤਾ ਜਾਵੇਗਾ, Punjab ਨੂੰ ਬਚਾ ਲਵਾਂਗੇ, ਪਰ ਬਚਾ ਤਾਂ ਫਿਰ ਵੀ ਤੁਸੀਂ ਆਪ ਹੀ ਰਹੇ ਹੋ।
ਹਾਂਜੀ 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 ਆਪ ਹੀ ਤੇ ਜੋ
ਹਾਂ,
ਵੀਰ ਜੀ, ਕੁਦਰ- ਕੁਦਰਤ ਆ ਜਿਹੜੀ, ਹੁਣ ਹਿਮਾਚਲ ਦੇ ਵਿੱਚ ਤੁਸੀਂ ਵੇਖੋ ਕਿੰਨਾ ਬਦਲ ਫਟਿਆ।
ਕਰਦੇ ਸੀ ਆਪ ਹੀ ਰਾਤ ਦਿਨ ਲੱਗੇ ਆ। ਹਾਂ,
ਜਿਹੜੀ ਕੁਦਰਤ ਕਰਦੀ ਆ, ਉੱਥੇ ਇਨਸਾਨ ਕੀ ਕਰੂਗਾ?
ਉੱਥੇ ਨਾ ਕੋਈ ਪ੍ਰਸ਼ਾਸਨ ਹੀ ਕਰ ਸਕਦਾ, ਨਾ ਕੋਈ ਬੰਦਾ ਹੀ ਕਰ ਸਕਦਾ।
ਆਹ ਨਾ ਐਡਾ। ਹਾਂ,
ਕੁਦਰਤ ਦੇ ਨਾਲ ਸ਼ੁਰੂ ਤੋਂ ਬੰਦੇ ਨੇ ਛੇੜਖਾਨੀ ਲਾ ਲਓ,
ਇਹ ਮਾਰ ਸਾਡੀ ਕੁਦਰਤ ਦੀ ਆ, ਇਹੋ ਵੀ ਮਗਰੋਂ ਜੇ
ਬਸ।
ਕੁਦਰਤੀ ਵਹਾਅ ਹੀ ਪਾਣੀਆਂ ਦੇ, ਉਹਨਾਂ ਨੂੰ ਡੈਮ ਲੱਗ ਗਏ।
ਨਿਸ਼ਕਾਨ ਹੋ ਜਾਂਦਾ ਵਾ ਤੇ।
ਜਦੋਂ ਕੁਦਰਤ ਨਾਲ ਛੇੜਛਾੜ ਹੁੰਦੀ ਆ ਤੇ ਫਿਰ ਤੁਹਾਨੂੰ ਪਤਾ ਉਹਦਾ ਖਮਿਆਜਾ ਤਾਂ ਇਨਸਾਨੀਅਤ ਤੌਰ ਤੇ ਆਪਾਂ ਨੂੰ ਭੁਗਤਣਾ ਪੈਂਦਾ ਹੀ ਆ।
ਹਾਂਜੀ ਹਾਂਜੀ,
ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਮਹਾਂਪੁਰਖ ਬਾਬਾ ਕੁਲਦੀਪ ਸਿੰਘ ਜੀ ਮਾਨਕ ਝਾੜ ਸਾਹਿਬ ਵਾਲੇ, ਉਹਨਾਂ ਦੇ ਨਾਲ ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ।
ਸੰਯੋਗ ਦੇ ਨਾਲ ਚੱਲ ਰਿਹਾ।
ਇੱਥੇ ਆਉਂਦੇ ਰਹੇ ਆ, ਜੋ ਵੀ ਸਾਨੂੰ ਪ੍ਰਸ਼ਾਦਾ ਪਾਣੀ ਵੀ ਇੱਥੇ ਮੁਹੱਈਆ ਕਰਾ ਰਹੇ ਆ। ਬਾਕੀ ਪ੍ਰਸ਼ਾਸਨ ਦਾ ਇਹ ਧੰਨਵਾਦ ਆ ਵੀ ਜਿਹੜੇ ਸਾਡੇ ਮੰਤਰੀ ਸਾਹਿਬ, ਉਹਨਾਂ ਵੱਲੋਂ ਸਾਨੂੰ ਤੇਲ ਦੀ ਵੱਡੀ ਦਿੱਕਤ ਸੀ, ਉਹ ਸਾਨੂੰ
ਤੇਲ ਵੀ ਸਾਨੂੰ ਚਲੋ ਮਿਲੀ ਜਾਂਦਾ।
ਠੀਕ ਹੈ, ਬਿਲਕੁਲ।
ਖੁੱਲ੍ਹਾ ਮਿਲ ਰਿਹਾ ਜੀ।
ਇੱਧਰ ਹਾਲਾਤ ਹੋਰ ਦਿਖਾਉਣੇ ਆ, ਉਧਰਲੇ ਪਾਸੇ ਵੀ ਜੋ ਬੰਨ ਬੰਨਿਆ ਜਾ ਰਿਹਾ, ਲੱਗੇ ਹੋਇਆ ਪਿੰਡਾਂ ਦੇ ਲੋਕ। ਬਾਈ ਤੁਸੀਂ ਆ ਜਾਓ। ਔਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਹੁਣ ਇਸ ਇਲਾਕੇ ਦੇ ਵਿੱਚ ਕਿੰਨੇ ਕੁ ਕਿਸਾਨ ਜਿਹੜੇ ਜਿਹੜੇ ਖੜੇ ਹੋਏ ਸੀ ਤੇਈ ਤੋਂ ਬਾਅਦ ਚੌਵੀ ਚ, ਉਹ ਉਹ ਉਹੀ ਸਾਰੇ ਚਪੇਟ ਦੇ ਵਿੱਚ ਆਏ ਨੇ?
ਬਿਲਕੁਲ ਉਹੀ ਹੈ ਜੀ, ਜਿਹੜੇ ਮੰਨ ਕੇ ਚਲੋ ਤੇਈ ਦੇ ਵਿੱਚ ਤੇਈ ਦੇ ਵਿੱਚ ਨਾ ਵੀਰੇ, ਅਸਲ ਦੇ ਵਿੱਚ ਬਾਅਦ ਦੇ ਵਿੱਚ ਮੇਰਾ ਘੋੜਿਆਂ ਦਾ ਫਾਰਮ ਆ,
ਹੂੰ
ਵਪਾਰ ਕਰਦਾ, ਬਿਜ਼ਨਸ ਕਰਦਾ। ਮੇਰੇ ਨਾਲ ਘੋੜਿਆਂ ਵਾਲਿਆਂ ਨੇ ਬੜੀ ਬਾਂਹ ਫੜੀ ਤੇ ਅਸੀਂ ਘੱਟੋ ਘੱਟ ਪੰਦਰਾਂ ਦਿਨ ਪੈਸੇ ਇਕੱਠੇ ਕਰਕੇ ਤੇ ਸਾਰੀਆਂ ਜਿੰਨੀਆਂ ਤੁਸੀਂ ਜ਼ਮੀਨਾਂ ਵੇਖ ਰਹੇ ਨਾ, ਜਿੰਨੀਆਂ ਵੀ ਰੈਸਟਾਂ ਵਿਖਾ ਰਹੇ, ਇਹਨਾਂ ਜ਼ਮੀਨਾਂ 'ਚੋਂ ਹੀ ਰੇਤਾ ਕੱਢਦੇ ਰਹੇ ਆ।
ਹਾਂ
ਰੇਤਾ ਕੱਢ ਕੇ ਚੌਵੀ ਦੇ ਵਿੱਚ ਝੋਨਾ ਲਾਇਆ ਤੇ ਕੁਛ ਪੈਲੀਆਂ ਆਬਾਦ ਹੋਈਆਂ ਤੇ ਪੱਚੀ ਦੇ ਵਿੱਚ ਝੋਨਾ ਅੱਜ ਐਤਕੀ ਖੜਾ ਹੋਇਆ ਤੇ ਆ ਫਿਰ ਸਾਰਾ ਡੁੱਬ ਗਿਆ ਵਾ।
ਹੂੰ ਹਾਂ
ਬਹੁਤ ਬਹੁਤ ਜ਼ਿਆਦਾ ਬੁਰੇ ਹਾਲਾਤ ਆ ਇਸ ਟਾਈਮ। ਹੁਣ ਵੇਖੋ ਲੱਗੇ ਹੋਏ ਆ, ਆ ਕੋਈ ਹੈ ਤਾਂ ਨਹੀਂ ਵੀ ਵੱਜ ਜੂਗਾ, ਪਰ ਇੱਕ ਹੌਸਲਾ ਵਾ ਦਿੱਤਾ ਰੱਬ ਨੇ।
ਆਹ ਦੇਖੋ ਤੁਸੀਂ, ਆਹ ਤਰੇੜਾਂ ਆ ਰਹੀਆਂ ਨੇ, ਇੱਧਰ ਪਾਣੀ, ਆ ਝੋਨਾ ਡੁੱਬ ਚੁੱਕਿਆ ਹੈ ਪੂਰੀ ਤਰ੍ਹਾਂ। ਇੱਕ ਹੋਰ ਬੰਨ ਟੁੱਟਣ ਦੀ ਕਗਾਰ ਤੇ ਹੈ ਔਰ ਇਸ ਨੂੰ ਪੂਰਿਆ ਜਾ ਰਿਹਾ ਹੈ। ਇਹ ਬਹੁਤ ਵੱਡੀ ਬਹੁਤ ਵੱਡਾ ਸੰਕਟ ਖੜਾ ਹੋ ਜਾਣਾ ਇਹਨਾਂ ਭਰਾਵਾਂ ਲਈ ਜੇ ਇੱਥੋਂ ਬੰਨ ਟੁੱਟਦਾ। ਜੇ ਬੰਨ ਟੁੱਟਦਾ ਇੱਥੋਂ ਕਿੰਨੇ ਪਿੰਡਾਂ ਦੀ ਫਸਲ ਤਬਾਹ ਹੋ ਜੂਗੀ?
ਹਾਂਜੀ, ਬਾਰਾਂ ਤੇਰਾਂ ਪੰਦਰਾਂ ਪਿੰਡਾਂ ਪਿੰਡਾਂ ਦੀ ਫਸਲ ਤਬਾਹ ਹੋ ਜਾਣੀ।
ਜੇ ਇੱਧਰੋਂ ਬੰਨ ਇਹ ਪੂਰਾ ਪਾੜ ਪੈਂਦਾ?
ਹਾਂਜੀ।
ਪਾਣੀ ਵਧਿਆ ਅੱਗੇ ਨਾਲੋਂ ਤੁਹਾਨੂੰ ਲੱਗਦਾ?
ਹਾਂਜੀ, ਵਧੀਆ ਵਧੀਆ ਜੀ।
ਅੱਛਾ, ਪਿੱਛੋਂ ਪਾਣੀ ਛੱਡਿਆ ਜਾ ਰਿਹਾ, ਤੁਹਾਨੂੰ ਪ੍ਰਸ਼ਾਸਨ ਇੱਥੇ ਅਲਰਟ ਕਰ ਰਿਹਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਰਕਾਰ ਇਹ ਕਹਿੰਦੀ ਸੀ ਕਿ ਇਸ ਵਾਰ Punjab ਨੂੰ ਹੜ੍ਹ ਨਹੀਂ ਦਿੱਤਾ ਜਾਵੇਗਾ, ਪਰ ਤਿਆਰੀ ਸਰਕਾਰ ਦੀ ਤਾਂ ਨਜ਼ਰ ਨਹੀਂ ਆਈ, ਪਰ ਤੁਸੀਂ ਲੱਗੇ ਹੋਏ ਹੋ।
ਹਾਂਜੀ, ਉਹ ਤਾਂ ਹੈਗਾ ਸਾਰਾ, ਫਿਰ ਲੋਕਾਂ ਦੀ ਮਦਦ ਨਾਲ ਤੇ ਕੋਈ ਪ੍ਰਸ਼ਾਸਨ ਵੀ ਮਦਦ ਦੇ ਰਿਹਾ ਕੋਈ।
ਬਿਲਕੁਲ, ਆ ਦਿਖਾਈ ਜਾਵੇ, ਲੱਗੇ ਹੋਇਆ। ਹੁਣ ਕਿੰਨੇ ਕੁ ਦਿਨ ਇੱਥੇ ਲਾ ਇਹਨੂੰ ਪੂਰਨ ਚ ਲੱਗ ਜਾਓਗੇ ਕਿ ਇਹ ਟੁੱਟ ਸਕਦਾ ਹੈ ਹੁਣ ਇਹ ਬੰਨ?
ਇਹ ਜੀ ਮਹੀਨਾ ਹੋ ਗਿਆ ਸਾਨੂੰ ਲੱਗਿਆ ਨੂੰ ਜੀ, ਅਜੇ ਤੱਕ ਤਾਂ ਕੁਝ ਨਹੀਂ ਕਹਿ ਸਕਦੇ।
ਹੂੰ ਅੱਛਾ,
ਬਾਕੀ ਅੱਗੋਂ ਕੁਦਰਤ ਦੇ ਵੱਸ ਆ ਜੀ।
ਇਹ ਪਾਣੀ ਸੇਮ ਹੁੰਦਾ ਪਿਆ ਥੱਲੋਂ ਹਨਾ, ਇਹ ਨੁਕਸਾਨ ਕਰ ਸਕਦਾ, ਮਾਰ ਕਰ ਸਕਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਜੇ ਜੇ ਹਾਂਜੀ, ਜੇ ਇੱਥੋਂ ਰੁੜਦਾ ਤੇ ਫਿਰ ਤਾਂ ਬਹੁਤ ਜ਼ਿਆਦਾ ਜ਼ਮੀਨਾਂ ਦਾ ਨੁਕਸਾਨ ਹੁੰਦਾ ਜੀ ਸਾਡਾ।
ਅੱਛਾ, ਤੁਸੀਂ ਉਧਰ ਵੀ ਬੰਨ ਲਾਏ ਹੋਏ ਆ? ਹੂੰ
ਹੁਣ ਇਹੋ ਹੀ ਆ ਤੇ ਇਹ ਨਾ ਰੁੜੇ ਤੇ ਬਾਕੀ ਪੈਲੀਆਂ ਸਾਡੀਆਂ ਡੁੱਬੀਆਂ ਪਈਆਂ ਅੱਗੇ, ਸਾਰਾ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ।
ਹੂੰ ਬਿਲਕੁਲ। ਆਹ ਦੇਖੋ ਤੁਸੀਂ, ਬੰਨ ਦੇ ਨਾਲ ਨਾਲ ਤਰੇੜਾ ਵੀ ਨੇ, ਪਰ ਨਾਲ ਨਾਲ ਆ ਮਿੱਟੀ ਦੇ ਢਿੱਗ ਵੀ ਸਿੱਟੇ ਜਾ ਰਹੇ ਨੇ। ਬਚਾਉਣ ਦੀ ਕੋਸ਼ਿਸ਼ਾਂ ਹਾਲੇ ਵੀ ਜਾਰੀ ਹੈ Punjab ਤੇ ਇਹ ਲੋਕ ਚੜ੍ਹਦੀ ਕਲਾ ਦੇ ਵਿੱਚ ਇਸ ਝੋਨੇ ਨੂੰ ਆਪਣੇ ਬਚਾਉਣ ਦੇ ਲਈ, ਫਸਲਾਂ ਨੂੰ ਬਚਾਉਣ ਦੇ ਉੱਤੇ ਲੱਗੇ ਹੋਏ ਆ, ਕਿਉਂਕਿ ਇਸ ਥਾਂ ਤੋਂ ਜੇ ਬੰਨ ਟੁੱਟਦਾ ਹੈ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਪੰਦਰਾਂ ਤੋਂ ਵੀਹ ਪਿੰਡਾਂ ਦੀ ਇਹ ਖੜੀ ਫਸਲ ਇੱਕ ਪਾਸੇ ਦਿਖਾ ਦੇਣਾ ਤੁਹਾਨੂੰ। ਇਹ ਖੜੀ ਫਸਲ ਦੇਖੋ ਤੁਸੀਂ, ਖੜੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਜਾਵੇਗੀ। ਇੱਥੇ ਹਾਲੇ ਇੱਕ ਬੂੰਦ ਵੀ ਪਾਣੀ ਨਹੀਂ ਪਹੁੰਚਿਆ, ਪਰ ਜੇ ਇਹ ਬੰਨ ਟੁੱਟਦਾ ਹੈ, ਪਰਮਾਤਮਾ ਨਾ ਕਰੇ ਅਜਿਹਾ ਹੋਵੇ, ਅਰਦਾਸ ਕਰਦੇ ਹਾਂ Punjab ਚੜ੍ਹਦੀ ਕਲਾ ਦੇ ਵਿੱਚ ਰਵੇ, ਕਿਉਂਕਿ Punjab ਦੇ ਉੱਤੇ ਬਹੁਤ ਵੱਡੀਆਂ ਮੁਸੀਬਤਾਂ ਆਈਆਂ। ਪਿਛਲੇ ਅਸੀਂ ਦੋ ਸਾਲਾਂ ਦੀ ਗੱਲ ਕਰੀਏ, ਤੇਈ ਦੇ ਵਿੱਚ ਮੁਸੀਬਤ ਆਈ ਤਾਂ ਹੁਣ ਫੇਰ ਆਈ, ਇਹ ਵੱਡਾ ਨੁਕਸਾਨ ਕਰ ਸਕਦੀ ਹੈ ਜੀ।
ਕੀ ਬਣਿਆ ਪਿਆ ਇੱਧਰ ਵੇ, ਇੱਥੋਂ ਕੀ ਜ਼ਿਮੀਂਦਾਰ ਲੈ ਲੂਗਾ?
ਹਾਂ
ਖੂਹ ਬਣਿਆ ਖੂਹ, ਰੋਣ ਆਉਂਦਾ ਜ਼ਮੀਨ ਵੇਖ ਵੇਖ ਕੇ, ਧਾਈ ਨਿਕਲਦੀਆਂ ਧਾਈ।
ਤੁਹਾਡੀ ਵੀ ਨੁਕਸਾਨੀ ਕੀ ਜ਼ਮੀਨ?
ਇਹ ਸਾਡੀ ਜ਼ਮੀਨ ਆਪਦੀ ਮਾਲਕੀ।
ਅੱਛਾ, ਇਹ ਹੁਣ ਤੁਸੀਂ ਇਹ ਤੇ ਇਹੀ ਨਜ਼ਰ ਹੈ ਕਿ ਬਸ
ਇਹੋ ਹੀ ਆ ਜਿਹੜਾ ਦਾਣਾ, ਦਾਣੇ ਕਿੱਥੋਂ ਨਿਕਲਣਾ? ਉਹ ਤਾਂ ਖੂਹ ਬਣਿਆ।
ਹੂੰ
ਜ਼ਿਮੀਂਦਾਰ ਦਾ ਹੁੰਦਾ ਆਪਦੀ ਪੈਲੀ ਦੇ ਸਿਰ ਤੇ ਹੀ।
ਹੂੰ ਉਮੀਦ ਹੈ ਕਿ ਆਹ ਫਸਲ ਬਚ ਜਾਏਗੀ?
ਇਹ ਤਾਂ ਮਹਾਰਾਜ ਨੂੰ ਹੱਥ ਜੋੜਦਾ, ਬਾਬਾ ਵੀਰ ਸਿੰਘ ਬਚਾ, ਕਿਰਪਾ ਕਰ, ਹਰ ਇੱਕ ਦੀ ਕਰ।
ਹੂੰ। ਬਿਲਕੁਲ, ਇੱਥੇ ਅਰਦਾਸ ਵੀ ਨਾਲ ਨਾਲ ਕੀਤੀ ਜਾ ਰਹੀ ਹੈ, ਜ਼ੋਰ ਪੂਰਾ ਲਾਇਆ ਜਾ ਰਿਹਾ ਹੈ। ਬਾਈ ਲੱਗੇ ਹੋਏ ਆ, ਪੂਰਾ ਜ਼ੋਰ ਲਾਇਆ ਹੋਇਆ, ਬਚਾ ਲਓਗੇ ਆ ਇੱਧਰ ਫਸਲ ਜਿਹੜੀ ਹੈ?
ਹਾਂਜੀ ਹਾਂਜੀ, ਬਚਾਵਾਂਗੇ ਬਚਾਵਾਂਗੇ।
ਪੂਰੀ ਬਚਾਓਗੇ?
ਹਾਂਜੀ, ਪੂਰਾ ਜ਼ੋਰ ਲੱਗਿਆ, ਮੁੰਡੇ ਲੱਗੇ ਸਾਰੇ, ਨੌਜਵਾਨਾਂ ਦਾ ਬੜਾ ਸਾਥ ਆ।
ਹੂੰ।
ਹਾਂਜੀ ਹਾਂਜੀ।
ਇਹ ਤੁਹਾਨੂੰ ਪਤਾ ਕਿਵੇਂ, ਜਿਵੇਂ ਹੁਣ ਇਧਰੋਂ ਤੁਹਾਨੂੰ ਪਤਾ ਕੀ?
ਸਰ, ਇਹ ਗੱਲ ਆ ਨਾ, ਇਹ ਰੇਤਾ ਨਾ ਡੇਗਣ ਦੀ ਆ, ਇਹਦੇ ਨਾਲ ਸੇਮ ਪੈ ਗਏ ਤੇ ਮੁੜ ਕੇ ਹੌਲੀ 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 ਨੇ ਜਾਣਾ ਹੈ।
ਅੱਛਾ,
ਹਾਂਜੀ, ਤਾਂ ਕਰਕੇ ਨਾਲ ਤੋੜੇ ਲਾਉਂਦੇ ਆ ਵੀ ਇਹਦੇ ਨਾਲ ਢਾਹ ਨਾ ਲੱਗੂਗੀ ਇਹਦੇ ਨਾਲ। ਹਾਂਜੀ, ਤੇ ਉਹ ਤਰਪਾਲ ਤਾਂ ਹੀ ਲਾਈ ਵੀ ਇਹਦੇ ਨਾਲ ਸਲਾਹ ਉਹਨਾਂ ਦਾ ਢਾਹ ਨਾ ਲੱਗੇ।
ਠੀਕ ਹੈ।
ਢਿੱਗਾਂ ਡਿੱਗਦੀਆਂ ਉਦਾਂ ਪਾਣੀ ਨਾਲ, ਢਿੱਗਾਂ ਡਿੱਗ ਡਿੱਗ ਕੇ ਨਾ ਖੁਰਦੀ ਜਾਂਦੀ ਤੇ ਇਹਨੂੰ ਫਿਰ ਉਹਨਾਂ ਦਾ ਖਤਰਾ।
ਹਾਂ
ਤੇ ਜੇ ਇਧਰ ਰੋਡ ਤੇ ਗਈਲਾਂ ਤੱਕ, ਰਤੋਕਿਆਂ ਤੱਕ
ਤੇ ਝੋਨੇ ਸਾਡੇ ਸਾਰੇ ਡੁੱਬੇ ਆ, ਰੇਤਾ
ਜੀ ਜੀ
ਨੁਕਸਾਨ ਹੀ ਆ।
ਝੋਨੇ ਸਾਡੇ ਸਾਰੇ ਡੁੱਬ ਗਏ ਆ, ਫਸਲਾਂ ਮਰ ਗਈਆਂ।
ਹਾਂ,
ਇਹਦੋਂ ਰੇਤਾ ਪੈਣ ਤੋਂ ਬਚਾਉਣ ਦੇ, ਜੇ ਇੱਥੋਂ ਰੁੜਦਾ ਰੇਤਾ ਪੈਲੀ ਬਹੁਤ ਖਰਾਬ ਹੋ ਜਾਣੀ।
ਅੱਛਾ,
ਹਾਂਜੀ,
ਝੋਨੇ ਡੁੱਬ ਗਏ ਸਾਰੇ।
ਹਾਂਜੀ ਹਾਂਜੀ, ਪਾਣੀ ਉੱਤੋਂ ਦੀ ਆ ਗਿਆ ਨਾ ਪਾਕਿਸਤਾਨ ਨੂੰ।
ਝੋਨੇ ਸਾਰੇ ਖਤਮ ਹੋ ਗਏ ਇੱਧਰ ਆ ਉੱਤੋਂ ਦੀ ਆ ਵੇਖੋ ਪਾਣੀ ਜਾਣ ਦਿਆ ਸਾਰੇ।
ਹੂੰ, ਬਿਲਕੁਲ, ਇਹ ਕਿਸਾਨ ਲੱਗੇ ਹੋਇਆ ਕਿ ਆਪਣੀ ਜ਼ਮੀਨ ਬਚਾਈ ਜਾਵੇ,
ਪਾਣੀ ਬੰਦ ਕੀਤਾ ਜਾਵੇ।
ਬਸ ਜ਼ਮੀਨ ਬਚਾਉਣ ਤੇ ਹੀ ਆ।
ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਈ।
ਹਾਂ, ਬਸ ਇਹ ਤਾਂ ਝੋਨੇ ਡੁੱਬ ਚੁੱਕੇ ਆ। ਇਹ ਤਾਂ ਜਿਹੜੀ ਅਸੀਂ ਤੇਈ ਦੇ ਵਿੱਚ ਰੇਤਾ ਕੱਢੀ ਸੀਗੀ, ਬਸ ਉਹ ਰੇਤਾ ਬਚਾਉਣ ਤੋਂ ਹੀ ਆ ਵੀ ਰੇਤਾ ਨਾ ਪੈ ਜੇ।
ਪੰਜ ਛੇ ਕਿੱਲੇ ਉਦੋਂ ਆ ਪੈਲੀ ਰੁੜੀ ਆ ਤੇ ਅਜੇ ਤੱਕ ਨਹੀਂ ਬਣੀ ਆ, ਤੇਈ ਦੀ ਰੁੜੀ ਆ।
ਨਾ ਇਹ ਬਣਨੀ ਛੇਤੀ।
ਹਾਂਜੀ, ਤੇ ਬੜਾ ਖਰਚਾ ਆਇਆ, ਵੀਹ ਫੁੱਟ ਨੀਵਾਂ ਥਾਂ ਹੋ ਗਿਆ ਏ ਉਹ ਇਹ।
ਦਸ ਤੋਂ ਬਾਰਾਂ ਲੱਖ ਦੀ ਕੋਰੀ ਰੇਤਾ ਹੀ ਪਾਈ ਇਹਦੇ ਵਿੱਚ।
ਹਾਂਜੀ ਹਾਂਜੀ।
ਹੁਣ ਆਹ ਵੇਖੋ ਤੁਸੀਂ, ਉਹ ਸਾਰਾ ਦਰਿਆ ਨਹੀਂ ਰੋੜੀ ਜ਼ਮੀਨ ਆ ਉਹ ਜਿਹੜੀ ਕਿੰਨੀ ਡੂੰਘੀ ਕੀਤੀ ਹੋਈ ਆ ਸਾਰੀ, ਜਦੋਂ ਉਦੋਂ ਪਿਆ ਸੀ ਉਹ ਰੋੜੀ ਸਾਰੀ ਉਦੋਂ।
ਹਾਂ ਹਾਂ ਹਾਂ,
ਠੀਕ ਹੈ ਨਾ, ਇੱਥੇ ਝੋਨਾ ਹੀ ਸੀ ਉਦੋਂ ਵੀ।
ਠੀਕ ਹੈ। ਇਹ ਹਾਂ ਹਾਂ, ਇਹ ਹਾਲਾਤ ਦਿਖਾਏ ਅਸੀਂ ਤੁਹਾਨੂੰ, ਲੱਗੇ ਹੋਏ ਨੇ ਕਿਸਾਨ ਬੰਨ ਬੰਨਣ ਦੇ ਵਿੱਚ ਲੱਗੇ ਹੋਏ ਨੇ।
ਹਾਂ ਚਲੋ।
ਪਿੱਛੇ ਵੀ ਤੁਹਾਨੂੰ ਅਸੀਂ ਦਿਖਾਇਆ ਔਰ ਇੱਥੇ ਵੀ, ਕਿਉਂਕਿ ਬੰਨ ਟੁੱਟਣ ਦੀ ਕਗਾਰ ਤੇ ਆ ਔਰ ਪਾਣੀ ਸੇਮ ਹੁੰਦਾ ਪਿਆ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਸੁਨਿਆਲ, ਖੇਮਕਰਨ।